ਹਾਂਜੀ ਸਟੂਡੈਂਟ, ਸਤਿ ਸ੍ਰੀ ਅਕਾਲ। ਹਾਜ਼ਰ ਹੋਏ ਆ ਪੀਐਸਟੈਟ ਸੰਬੰਧੀ ਜਾਣਕਾਰੀ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ, ਪੀਐਸਟੈਟ ਦੀ ਬਹੁਤ ਸਾਰੇ ਸਟੂਡੈਂਟ ਲੰਮੇ ਸਮੇਂ ਤੋਂ ਵੇਟ ਕਰ ਰਹੇ ਆ, ਲਗਭਗ ਪੰਦਰਾਂ ਮਹੀਨਿਆਂ ਤੋਂ। ਪਹਿਲਾਂ ਛੱਬੀ ਮਈ ਨੂੰ ਐਗਜ਼ਾਮ ਦੀ ਜਿਹੜੀ ਇੱਕ ਟੈਂਟੇਟਿਵ ਡੇਟ ਦਿੱਤੀ ਗਈ ਸੀ, ਪਰ ਹੁਣ ਇੱਕ ਹੋਰ ਨਵਾਂ ਨੋਟਿਸ ਪੀਐਸਟੈਟ ਨਾਲ ਸੰਬੰਧਿਤ ਜਿਹੜਾ ਜਾਰੀ ਕੀਤਾ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਹੀ ਦਿਨਾਂ ਤੋਂ ਇੱਕ ਪੀਐਸਟੈਟ ਬਾਰੇ ਅ, ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਕੁਝ ਨਹੀਂ ਨਿਕਲਿਆ। ਅ, ਜਿਹੜੀ ਐਜੂਕੇਸ਼ਨ ਡਿਪਾਰਟਮੈਂਟ ਦੇ ਅ, ਜਿਹੜੇ ਸੈਕਟਰੀ ਸੀ, ਉਹਨਾਂ ਨਾਲ ਜਿਹੜੀ ਮੀਟਿੰਗ ਹੋਈ ਜਾਂ ਹੋਰ ਜਿਹੜੇ ਨੁਮਾਇੰਦਿਆਂ ਨਾਲ ਮੀਟਿੰਗ ਹੋਈ, ਉਸ ਦੇ ਵਿੱਚੋਂ ਕੁਝ ਨਹੀਂ ਨਿਕਲਿਆ। ਉਸ ਤੋਂ ਬਾਅਦ ਜਿਹੜੀ ਮੀਟਿੰਗ ਦੁਬਾਰਾ ਰੱਖੀ ਗਈ ਸੀ ਕਿ ਵੀ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੂੰ ਮਿਲਿਆ ਜਾਵੇ, ਸੋ ਉੱਥੇ ਜਿਹੜਾ ਯੂਨੀਅਨ ਦੇ ਇੱਕ ਨੁਮਾਇੰਦੇ ਗਏ ਸੀ, ਖਜ਼ਾਨਚੀ ਜਿਹੜੇ ਹੈਗੇ ਸੀ ਅ, ਲਵਿਸ਼, ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ, ਅਰੈਸਟ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਿਹੜੀ ਨੈਕਸਟ ਇੱਕ ਮੀਟਿੰਗ ਤੇ ਆਸ ਹੈਗੀ ਆ ਵੀ ਪੰਜ ਅਗਸਤ ਨੂੰ ਇੱਕ ਮੀਟਿੰਗ ਹੋਊਗੀ ਐਜੂਕੇਸ਼ਨ ਮਿਨਿਸਟਰ ਨਾਲ, ਜਿਹੜੀ ਮੀਟਿੰਗ ਲਈ ਦਿੱਤਾ ਗਿਆ ਸੀ ਲੈਟਰ, ਪਰ ਹੁਣ ਉਸ ਮੀਟਿੰਗ ਦੀ ਵੀ ਆਸ ਇੱਕ ਵਾਰੀ ਟੁੱਟ ਗਈ। ਸੋ ਪੰਜ ਅਗਸਤ ਨੂੰ ਮੀਟਿੰਗ ਨਹੀਂ ਹੋਊਗੀ। ਹੁਣ ਇਹ ਨਵਾਂ ਲੈਟਰ ਜਿਹੜਾ ਦਿੱਤਾ ਗਿਆ, ਇਸ ਦੇ ਵਿੱਚ ਕੀ ਆਸ ਬੰਨ੍ਹੀ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਕਿ ਜਿਹੜੀ ਪੰਜ ਅਗਸਤ ਨੂੰ ਜਿਹੜੀ ਮੀਟਿੰਗ ਹੋਣੀ ਸੀ ਨਾ, ਉਹ ਹੁਣ ਮੀਟਿੰਗ ਪੰਜ ਅਗਸਤ ਦੀ ਬਜਾਏ ਨੌਂ ਅਗਸਤ ਨੂੰ ਹੋਊਗੀ। ਵੀ ਪੀਐਸਟੈਟ ਵਾਸਤੇ ਕਿਤੇ ਨਾ ਕਿਤੇ ਇੰਤਜ਼ਾਰ ਹੋਰ ਲੰਬਾ ਹੁੰਦਾ ਜਾ ਰਿਹਾ। ਸੋ ਹੁਣ ਨੌਂ ਅਗਸਤ ਨੂੰ ਕੀ ਬਣਦਾ ਹੈਗਾ, ਇਹ ਤੁਹਾਡੇ ਨਾਲ ਜਾਣਕਾਰੀ ਹਰ ਇੱਕ ਪੀਐਸਟੈਟ ਲੈਵਲ ਦੀ ਆਪਾਂ ਸ਼ੇਅਰ ਕਰਾਂਗੇ। ਤੁਸੀਂ ਚੈਨਲ ਤੇ ਨਵੇਂ ਹੈਗੇ ਹੋ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬੋ। ਇਨ ਫਿਊਚਰ ਹਰ ਇੱਕ ਜਾਣਕਾਰੀ ਪੀਐਸਟੈਟ ਸੰਬੰਧੀ, ਐਜੂਕੇਸ਼ਨ ਡਿਪਾਰਟਮੈਂਟ ਦੀ ਕੋਈ ਵੀ ਜੌਬਸ ਆਉਂਦੀ ਹੈ, ਮਾਸਟਰ ਕੇਡਰ, ਐਨਟੀਟੀ ਹੈ ਅ, ਜਾਂ ਈਟੀਟੀ ਆ, ਹਰ ਇੱਕ ਜਾਣਕਾਰੀ ਤੁਹਾਡੇ ਆਪਣੇ ਇਸ ਚੈਨਲ ਉੱਪਰ ਮਿਲਦੀ ਰਹੂਗੀ। ਤੁਸੀਂ ਪੀਐਸਟੈਟ ਦੀ ਤਿਆਰੀ ਕਰ ਰਹੇ ਹੋ, ਆਪਣੇ ਚੈਨਲ ਤੇ ਡੇਲੀ ਫ੍ਰੀ ਕਲਾਸਾਂ ਚੱਲਦੀਆਂ ਵੀ। ਫ੍ਰੀ ਕਲਾਸਾਂ ਦੇ ਵਿੱਚ ਸੀਡੀਪੀ ਦੀ ਕਲਾਸ ਚੱਲਦੀ ਹੈ ਰਾਤੀ ਸਵਾ ਨੌ, ਠੀਕ ਹੈ ਵੀ। ਉਸ ਤੋਂ ਇਲਾਵਾ ਆਪਣੀ ਕਲਾਸ ਇੱਕ ਚੱਲਦੀ ਹੈਗੀ ਆ ਦੋ ਵੱਜ ਕੇ ਪੰਦਰਾਂ ਮਿੰਟ ਤੇ ਦੁਪਹਿਰ, ਠੀਕ ਹੈ ਵੀ। ਚੱਲਦੀ ਕਲਾਸ ਹੈਗੀ ਹੈ ਜੀਓਗ੍ਰਾਫੀ ਦੀ, ਭੂਗੋਲ ਦੀ, ਬਿਲਕੁਲ ਫ੍ਰੀ ਕਲਾਸ ਹੈ। ਤੇ ਪੰਜ ਵਜੇ ਸ਼ਾਮ ਡੇਲੀ ਆਪਣੀ ਕਲਾਸ ਚੱਲਦੀ ਆ ਮਾਸਟਰ ਕੇਡਰ ਲੈਵਲ ਦੀ ਪੰਜਾਬੀ ਦੀ। ਸੋ ਇਹ ਕਲਾਸਾਂ ਤੁਸੀਂ ਕਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਇਸ ਤੋਂ ਇਲਾਵਾ ਪੀਐਸਟੈਟ ਦੀ ਇਨ ਫਿਊਚਰ ਜੇਕਰ ਕੋਈ ਨਿਊਜ਼ ਆਉਂਦੀ ਆ, ਕਦੋਂ ਨੋਟੀਫਿਕੇਸ਼ਨ ਆ ਰਿਹਾ ਜਾਂ ਸਿਲੇਬਸ ਬਦਲਾਅ ਹੋ ਰਿਹਾ ਜਾਂ ਕਿੱਦਾਂ ਕੋਈ ਸਾਰੀਆਂ ਚੀਜ਼ਾਂ, ਇਹ ਹਰ ਇੱਕ ਜਾਣਕਾਰੀ ਆਪਣੇ ਇਸ ਚੈਨਲ ਉੱਪਰ ਮਿਲਦੀ ਰਹੂਗੀ। ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ। ਜਾਣਕਾਰੀ ਵਧੀਆ ਲੱਗੀ ਤਾਂ ਜੁੜੇ ਰਹੋ ਸਟੀਕ ਤੇ ਬਿਲਕੁਲ ਸੱਚੀ ਖਬਰ ਦੇ ਵਾਸਤੇ। ਧੰਨਵਾਦ।